ਜਿੰਨੇ ਵੀ ਕਬੂਤਰਬਾਜ਼ ਵੀਰ ਆਪਣੇ ਚੈਨਲ ਦੇ ਨਾਲ ਵੀਰੇ ਜੁੜੇ ਹੋਏ ਨੇ, ਵੀਡੀਓ ਦੇਖ ਰਹੇ ਹੋ ਤੁਸੀਂ, ਅੱਜ ਦੁਬਾਰ ਤੋਂ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਤੇ ਵਧੀਆ ਪ੍ਰੋਡਕਟ ਵੀਰੇ ਲੈ ਕੇ ਹਾਜ਼ਰ ਹੋਏ ਆ। ਕਬੂਤਰ ਦੀ ਮਾਸਪੇਸ਼ੀਆਂ ਦੇ ਲਈ ਰਿਕਵਰੀ ਵਾਲਾ ਪਾਊਡਰ। ਇਹ ਜਿਹੜਾ ਪਾਊਡਰ ਸਕਰੀਨ ਦੇ ਉੱਤੇ ਵੀਰੇ ਚੱਲ ਰਿਹਾ, ਮੇਡ ਇਨ ਬੈਲਜੀਅਮ ਦਾ ਮਾਰਕ ਹੈ, ਬੈਲਜੀਅਮ ਦੇ ਵਿੱਚ ਤਿਆਰ ਕੀਤਾ ਗਿਆ ਪਾਊਡਰ ਹੈ, made in Belgium. Cool Breed site ਦੇ ਉੱਤੇ ਜਾ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਕੂਲ ਬਰੀਡ ਸਾਈਟ ਤੇ ਜਾ ਕੇ ਆਨਲਾਈਨ ਆਰਡਰ ਕਰ ਸਕਦੇ ਹੋ ਤੁਸੀਂ। ਉੜ ਕੇ ਆਏ ਕਬੂਤਰ ਦੀਆਂ ਜਿਹੜੀਆਂ ਮਾਸਪੇਸ਼ੀਆਂ ਵਾਸਤੇ ਟੌਪ ਕਲਾਸ ਰਿਕਵਰੀ। ਹੁਣ ਤੁਹਾਨੂੰ ਸਾਰਿਆਂ ਨੂੰ ਵੀਰੇ ਪਤਾ, ਜਿੰਨੇ ਕਬੂਤਰਬਾਜ਼ ਵੀਰ ਆਪਾਂ ਕਬੂਤਰਬਾਜ਼ੀ ਕਰਦੇ ਆਂ, ਬਾਜ਼ੀਆਂ ਛੱਡਦੇ ਆਂ, ਵੀ ਜਿੰਨਾ ਚਿਰ ਜਾਨਵਰ ਦੀ ਰਿਕਵਰੀ ਨਹੀਂ ਹੁੰਦੀ, ਉਨਾ ਚਿਰ ਵੀਰੇ ਕਬੂਤਰਬਾਜ਼ੀ ਨਹੀਂ ਜਿੱਤਦਾ। ਜਦੋਂ ਆਪਣਾ ਜਾਨਵਰ ਉੜ ਕੇ ਆਉਂਦਾ, ਕਈ ਵਾਰ ਜਾਨਵਰ ਦੇ ਜਿਹੜੇ ਮਸਲ ਨੇ ਉਹ ਖਿੱਚੇ ਜਾਂਦੇ ਨੇ, ਜਾਂ ਜਿਹੜੇ ਕਬੂਤਰ ਦੇ ਸਰੀਰ ਦਾ ਪਿੰਜਰ ਆ ਉਹਦੇ ਵਿੱਚ ਦੇਖ ਲਓ ਕਿੰਨੀਆਂ ਮਾਸਪੇਸ਼ੀਆਂ, ਕਿੰਨੀਆਂ ਹੱਡੀਆਂ ਨੇ। ਕਈ ਵਾਰ ਜਾਨਵਰ ਦੀਆਂ ਜਿਹੜੀਆਂ ਹੱਡੀਆਂ ਨੇ ਨਾ, ਮਸਲ ਨੇ, ਉਹ ਖਿੱਚੇ ਜਾਂਦੇ ਨੇ, ਸੋਜ ਆ ਜਾਂਦੀ ਹੈ ਕਬੂਤਰ ਨੂੰ ਮਾਸਪੇਸ਼ੀਆਂ ਦੇ ਵਿੱਚ। ਇਹ ਜਿਹੜਾ ਪਾਊਡਰ ਆ ਵੀਰੇ, ਇਹ ਮਾਸਪੇਸ਼ੀਆਂ ਦੀ ਰਿਕਵਰੀ ਲਈ ਹੀ ਬਣਾਇਆ ਗਿਆ ਸਪੈਸ਼ਲ। ਜਦੋਂ ਤੁਹਾਡਾ ਜਾਨਵਰ ਉੜ ਕੇ ਆਉਂਦਾ, ਇਹ ਪਾਊਡਰ ਤੁਸੀਂ ਵਰਤਣਾ ਹੀ ਵਰਤਣਾ। ਤੁਹਾਡਾ ਕਬੂਤਰ ਹੈ ਜਿਹੜਾ ਪ੍ਰੋਪਰ ਤੌਰ ਦੇ ਉੱਤੇ ਰਿਕਵਰੀ ਨਾਲ ਦੀ ਨਾਲੇ ਰਿਕਵਰੀ ਕਰੀ ਜਾਊ। ਹਫਤੇ ਦੇ ਵਿੱਚ ਤਿੰਨ ਦਿਨ ਤੀਹ ਗ੍ਰਾਮ ਪਾਊਡਰ ਇੱਕ ਲੀਟਰ ਪਾਣੀ ਦੇ ਵਿੱਚ ਤੁਸੀਂ ਘੋਲੋ। ਜਿੱਦਣ ਕਬੂਤਰ ਉੜ ਕੇ ਆਉਂਦਾ, ਉੱਦਣ ਇੱਕ ਲੀਟਰ ਪਾਣੀ ਦੇ ਵਿੱਚ ਤੀਹ ਗ੍ਰਾਮ ਵੀਰੇ ਪਾਊਡਰ ਪਾਓ ਤੁਸੀਂ, ਜ਼ਰੂਰ ਕਬੂਤਰਾਂ ਨੂੰ ਪਿਲਾਓ। ਬਾਜੀ ਛੱਡਣ ਤੋਂ ਇੱਕ ਦਿਨ ਪਹਿਲਾਂ ਇਹ ਪਾਊਡਰ ਆਪਾਂ ਦੇਣਾ ਹੀ ਦੇਣਾ। ਜਿੱਦਣ ਕਬੂਤਰ ਮੰਨ ਕੇ ਚੱਲੋ ਵੀ ਐਤਵਾਰ ਆਪਾਂ ਨੇ ਬਾਜੀ ਛੱਡਣਾ, ਤਾਂ ਸ਼ਨੀਵਾਰ ਦੁਪਹਿਰੇ ਬਾਰਾਂ, ਇੱਕ ਵਜੇ, ਦੋ ਵਜੇ, ਤਿੰਨ ਵਜੇ, ਚਾਰ ਵਜੇ, ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਤਾਂ ਅੱਧੀ ਕੁ ਚੂੰਡੀ ਛੋਟੀ ਜੀ ਪੰਦਰਾਂ ਕੁ ਐਮ ਐਲ ਪਾਣੀ ਦੇ ਵਿੱਚ, ਪੰਦਰਾਂ ਤੋਂ ਵੀਹ ਐਮ ਐਲ ਪਾਣੀ ਦੇ ਵਿੱਚ ਇੱਕ ਚੂੰਡੀ ਆਪਦੇ ਜਾਨਵਰ ਨੂੰ ਜ਼ਰੂਰ ਖਿਚਾਓ ਇਹ ਪਾਊਡਰ ਦੀ, ਬਾਜੀ ਛੱਡਣ ਤੋਂ ਇੱਕ ਦਿਨ ਪਹਿਲਾਂ। ਕਿਉਂਕਿ ਜੇ ਤੁਹਾਡੇ ਜਾਨਵਰ ਦੇ ਕਿਸੇ ਮਸਲ ਦਾ ਜਾਂ ਮਾਸਪੇਸ਼ੀ ਦਾ ਜ਼ੋਰ ਲੱਗਿਆ ਵਾ, ਕਬੂਤਰ ਦੇ ਸਰੀਰ ਦੇ ਵਿੱਚ ਕੋਈ ਹੱਡ ਪੈਰ ਦੁਖਦਾ ਜਾਨਵਰ ਦਾ, ਤਾਂ ਬਾਈ ਇਹ ਪ੍ਰੋਪਰ ਤੌਰ ਦੇ ਉੱਤੇ ਦਸ ਬਾਰਾਂ ਘੰਟਿਆਂ ਦੇ ਵਿੱਚ ਹੀ ਰਿਕਵਰੀ ਕਰ ਦਿੰਦਾ ਇਹ ਜਿਹੜਾ ਪਾਊਡਰ ਹੈ।
ਦਸ ਤੋਂ ਬਾਰਾਂ ਘੰਟਿਆਂ ਦੇ ਵਿੱਚ ਇਹ ਜਿਹੜਾ ਪਾਊਡਰ ਹੈ ਨਾ ਬਾਹਰਲਾ ਰਿਕਵਰੀ ਵਾਲਾ, ਇਹ ਕਬੂਤਰ ਦੀ ਪ੍ਰੋਪਰ ਤੌਰ ਤੇ ਸਰੀਰ ਦੇ ਵਿੱਚ ਰਿਕਵਰੀ ਕਰ ਦਿੰਦਾ ਕਬੂਤਰ ਦੀ ਦਸ ਬਾਰਾਂ ਘੰਟਿਆਂ ਦੇ ਵਿੱਚ। ਬਾਜੀ ਛੱਡਣ ਤੋਂ ਇੱਕ ਦਿਨ ਪਹਿਲਾਂ ਜ਼ਰੂਰ ਵਰਤੋ ਇਹ ਪਾਊਡਰ ਬਾਈ, ਦਿਓ ਜਾਨਵਰ ਨੂੰ। ਬਾਕੀ ਸਪੈਸ਼ਲ ਸਕਰੀਨ ਦੇ ਉੱਤੇ ਸਟਿੱਕਰ ਲਾਇਆ ਹੋਇਆ, ਇੰਗਲਿਸ਼ ਤੋਂ ਪੰਜਾਬੀ ਦੇ ਵਿੱਚ ਟਰਾਂਸਲੇਸ਼ਨ ਕੀਤੀ ਹੋਈ ਆ। ਇਹ ਜਿਹੜਾ ਵੀਰੇ ਸਟਿੱਕਰ ਲਾਇਆ ਹੋਇਆ, ਇਹ ਕੰਪਨੀ ਵੱਲੋਂ ਲਗਾਇਆ ਗਿਆ ਸਟਿੱਕਰ ਆ। ਇਹ ਉੜ ਕੇ ਆਏ ਕਬੂਤਰ ਨੂੰ ਇਹ ਪਾਊਡਰ ਵੀਰੇ ਤੁਸੀਂ ਜ਼ਰੂਰ ਵਰਤੋ। ਕਬੂਤਰ ਦੀਆਂ ਮਾਸਪੇਸ਼ੀਆਂ ਵਾਸਤੇ ਤੇਜ਼ ਰਿਕਵਰੀ ਦਾ ਇਹ ਜਿਹੜਾ ਪਾਊਡਰ ਹੈ ਕੰਮ ਕਰਦਾ। ਹੁਣ ਉੜ ਕੇ ਆਏ ਜਾਨਵਰ ਨੂੰ ਆਪਾਂ ਵੀਰੇ ਰਸੌਂਦ ਵੀ ਲਾ ਦਿੰਦੇ ਆ, ਕਈ ਵੀਰ ਜਲਾਬ ਵੀ ਲਾਉਂਦੇ ਨੇ। ਹੁਣ ਜਿਹੜੇ ਜਲਾਬ ਆਪਾਂ ਲਾਉਂਦੇ ਆ ਕਬੂਤਰਾਂ ਨੂੰ, ਉਹਨਾਂ ਨੇ ਵੀਰੇ ਮਿਹਦੇ ਦੀ ਗਰਮੀ ਕੱਢਣੀ ਆ ਜਾਨਵਰ ਦੀ। ਹੁਣ ਜੇ ਆਪਾਂ ਕਹੀਏ ਵੀ ਰਸੌਂਦ ਜਾਂ ਆਲੂ ਬੁਖਾਰਾ ਕਬੂਤਰ ਦੀ ਰਿਕਵਰੀ ਕਰ ਦੂ ਸਰੀਰ ਦੀ, ਉਹਨਾਂ ਨੇ ਵੀਰੇ ਆਲੂ ਬੁਖਾਰੇ ਨੇ ਕਬੂਤਰ ਦੀ ਰਿਕਵਰੀ ਥੋੜ੍ਹੀ ਕਰਨੀ ਹੈ। ਹੁਣ ਕਬੂਤਰ ਨੇ ਕਿਹੜਾ ਬੋਲ ਕੇ ਦੱਸਣਾ ਜਿੱਦਣ ਉੜ ਕੇ ਆਉਂਦਾ ਆਪਣਾ ਜਾਨਵਰ, ਨਾ ਆਪਣੇ ਕੋਲੇ ਕੋਈ ਸਕੈਨਰ ਆ ਵੀ ਆਪਾਂ ਕਬੂਤਰ ਦੇ ਸਰੀਰ ਦੀ ਸਕੈਨ ਕਰ ਲਾਂਗੇ। ਕਈ ਵਾਰ ਜਾਨਵਰ ਦੇ ਮਸਲ ਨੇ ਉਹ ਖਿੱਚੇ ਜਾਂਦੇ ਨੇ, ਜਾਂ ਕਬੂਤਰ ਦਾ ਜਿਹੜਾ ਢਿੱਡ ਹੈ ਉਹਦਾ ਵੀਰੇ ਢਿੱਡ ਦੇ ਅੰਦਰੋਂ ਆਪਣੇ ਅੰਦਰੂਨੀ ਤੌਰ ਤੇ ਮਾਸਪੇਸ਼ੀਆਂ ਦਾ, ਕਬੂਤਰ ਦੇ ਮਸਲਾਂ ਦਾ ਲੋੜ ਨਾਲੋਂ ਜ਼ਿਆਦਾ ਜ਼ੋਰ ਲੱਗ ਜਾਂਦਾ। ਆਪਾਂ ਨੂੰ ਨਹੀਂ ਵੀਰੇ ਪਤਾ ਲੱਗਦਾ ਵੀ ਕਬੂਤਰ ਜ਼ਿਆਦਾ ਜ਼ੋਰ ਲਾ ਗਿਆ ਅੱਜ। ਇਹ ਜਿਹੜਾ ਪਾਊਡਰ ਹੈ ਮੇਰੇ ਭਰਾ ਸਕਰੀਨ ਦੇ ਉੱਤੇ ਚੱਲ ਰਿਹਾ, ਇਹ ਬਾਈ ਵਰਤੋ ਤੁਸੀਂ। ਜੇ ਤੁਹਾਡੇ ਜਾਨਵਰ ਦਾ ਅੰਦਰੂਨੀ ਤੌਰ ਦੇ ਉੱਤੇ ਮਾਸਪੇਸ਼ੀਆਂ ਦਾ ਜ਼ੋਰ ਲੱਗਿਆ ਹੋਇਆ, ਕਿਸੇ ਮਸਲ ਦਾ ਵੱਧ ਘੱਟ ਜ਼ੋਰ ਲੱਗ ਗਿਆ, ਮਸਲ ਖਿੱਚਿਆ ਗਿਆ, ਤਾਂ ਇਹਨੇ ਵੀਰੇ ਪਾਊਡਰ ਨੇ ਪ੍ਰੋਪਰ ਤੌਰ ਦੇ ਉੱਤੇ ਬਾਰਾਂ ਚੌਦਾਂ ਘੰਟਿਆਂ ਦੇ ਵਿੱਚ ਹੀ ਤੁਹਾਡੇ ਕਬੂਤਰ ਦੀ ਆ ਜਿਹੜੀ ਰਿਕਵਰੀ ਕਰ ਦੇਣੀ ਆ। ਜਿੱਦਣ ਆਪਾਂ ਜਾਨਵਰ ਬਾਜੀ ਤੇ ਛੱਡਣਾ, ਪ੍ਰੋਪਰ ਤੌਰ ਤੇ ਤੁਹਾਡਾ ਕਬੂਤਰ ਸਰੀਰਕ ਪੱਖੋਂ ਪੂਰਾ ਤੰਦਰੁਸਤ ਤੇ ਫਿੱਟ ਰਹਿੰਦਾ। ਜੇ ਕਬੂਤਰ ਦੀ ਰਿਕਵਰੀ ਪ੍ਰੋਪਰ ਤੌਰ ਦੇ ਉੱਤੇ ਨਹੀਂ ਹੋਈ ਤਾਂ ਬਾਈ ਚਾਹੇ ਸੋਨਾ ਖਿਲਾ ਦਿਓ, ਤੁਹਾਡੇ ਕਬੂਤਰ ਨੇ ਨਹੀਂ ਵੀਰੇ ਉੜਨਾ। ਜੇ ਸਰੀਰ ਦੀਆਂ ਮਾਸਪੇਸ਼ੀਆਂ ਦੀ ਰਿਕਵਰੀ ਪ੍ਰੋਪਰ ਤੌਰ ਦੇ ਉੱਤੇ ਨਹੀਂ ਹੋਈ ਕਬੂਤਰ ਦੀ, ਚਾਹੇ ਕੁਛ ਖਿਲਾ ਦਿਓ ਕਬੂਤਰ ਨੂੰ, ਤੁਹਾਡਾ ਕਬੂਤਰ ਬਾਜੀ ਨਹੀਂ ਜਿੱਤਦਾ। ਕਬੂਤਰ ਦੇ ਸਰੀਰ ਦੀ ਰਿਕਵਰੀ ਸਭ ਤੋਂ ਜ਼ਰੂਰੀ ਆ। ਮਿਹਦੇ ਦੀ ਗਰਮੀ ਵੀ ਕੀ ਕਰੂ? ਜੇ ਕਈ ਬੰਦੇ ਹੁਣ ਕਰੀ ਜਾਂਦੇ ਨੇ ਜਲਾਬ ਠੋਕੀ ਜਾਂਦੇ ਨੇ, ਜਲਾਬ ਵੀ ਬਾਈ ਕੀ ਕਰੂ ਕਬੂਤਰ ਨੂੰ? ਮਿਹਦੇ ਦੀ ਗਰਮੀ ਵੀ ਕੀ ਕਰੂ ਜੇ ਕਬੂਤਰ ਦੀਆਂ ਮਾਸਪੇਸ਼ੀਆਂ ਦਾ ਹੀ ਜ਼ੋਰ ਲੱਗਿਆ ਵਾ, ਹਨਾ। ਕਬੂਤਰ ਦੇ ਮਸਲੇ ਦੁਖਦੇ ਨੇ, ਜਿਹੜੇ ਸਰੀਰ ਦੇ ਵਿੱਚ ਹੱਡੀਆਂ ਨੇ ਕਬੂਤਰ ਦੀਆਂ, ਉਹਨਾਂ ਦਾ ਹੀ ਵੱਧ ਜ਼ੋਰ ਲੱਗ ਗਿਆ, ਕਬੂਤਰ ਦਾ ਜਿਹੜਾ ਪਿੰਜਰ ਆ ਸਰੀਰ ਦਾ ਉਹੀ ਸਹੀ ਨਹੀਂ, ਕਬੂਤਰ ਕਿੱਥੋਂ ਬਾਜੀ ਜਿੱਤ ਲੂ? ਚਾਹੇ ਤੁਸੀਂ ਜਲਾਬ ਲਾ ਲਓ, ਚਾਹੇ ਸੋਨਾ ਖਿਲਾ ਲਓ।
ਸਾਰਿਆਂ ਤੋਂ ਜ਼ਰੂਰੀ ਰਿਕਵਰੀ, ਮਾਸਪੇਸ਼ੀਆਂ ਦੀ ਰਿਕਵਰੀ। ਜਦੋਂ ਕਬੂਤਰ ਦੀਆਂ ਮਾਸਪੇਸ਼ੀਆਂ, ਕਬੂਤਰ ਦੇ ਸਰੀਰ ਦਾ, ਕਬੂਤਰ ਦੇ ਖੰਭਾਂ ਦਾ ਜਿਹੜਾ ਪਿੰਜਰ ਹੈ, ਪਰਾਂ ਦਾ, ਸਰੀਰ ਦੀਆਂ ਸਾਰੀਆਂ ਹੱਡੀਆਂ ਕਬੂਤਰ ਦੀਆਂ ਸਹੀ ਨੇ, ਫੇਰ ਕਿਤੇ ਜਾ ਕੇ ਵੀਰੇ ਕਬੂਤਰ ਦੇ ਚਾਂਸ ਬਣਦੇ ਨੇ, ਸੌਰੀ, ਫੇਰ ਕਿਤੇ ਵੀਰੇ ਜਾ ਕੇ ਕਬੂਤਰ ਦੇ ਚਾਂਸ ਬਣਦੇ ਨੇ ਵੀ ਕਬੂਤਰ ਵਧੀਆ ਪਰਫਾਰਮੈਂਸ ਕਰਦਾ ਤੁਹਾਡਾ ਬਾਜੀ ਤੇ, ਜਦੋਂ ਕਬੂਤਰ ਦਾ ਜਿਹੜਾ ਸਰੀਰ ਦਾ ਪਿੰਜਰ ਹੈ ਉਹ ਪ੍ਰੋਪਰ ਤੌਰ ਦੇ ਉੱਤੇ ਰਿਕਵਰ ਕਰਿਆ ਹੋਇਆ ਆਪਾਂ ਨੇ। ਸੋ ਮੇਰੇ ਭਰਾ, ਜਿੰਨੇ ਵੀ ਤੁਸੀਂ ਨਾਲ ਜੁੜੇ ਹੋਏ ਜੁੜੇ ਹੋਏ ਹੋ ਮੇਰੀ ਵੀਡੀਓ ਦੇ, ਆਹ ਪਾਊਡਰ ਜ਼ਰੂਰ ਵੀਰੇ ਵਰਤ ਕੇ ਦੇਖੋ। ਆਨਲਾਈਨ ਤੁਸੀਂ ਕੂਲ ਬਰੀਡ ਸਾਈਟ ਤੇ ਜਾ ਕੇ ਮੰਗਵਾ ਸਕਦੇ ਹੋ। ਮੇਰੀ ਇਹੋ ਵੀਰੇ ਕੋਸ਼ਿਸ਼ ਹੈ, ਨਾ ਤਾਂ ਮੈਂ ਕੋਈ ਡਾਕਟਰ ਹਾਂ, ਨਾ ਮੈਂ ਐਮ ਬੀ ਬੀ ਐਸ ਹਾਂ, ਸਿਰਫ ਤੇ ਸਿਰਫ ਆਪਣੇ ਜਿਹੜੇ ਨਵੇਂ ਭਰਾ ਨੇ ਕਬੂਤਰਬਾਜ਼ ਵੀਰ ਜੁੜੇ ਹੋਏ ਨੇ ਮੇਰੇ ਨਾਲ, ਤੁਹਾਨੂੰ ਬਾਹਰਲੇ ਜਿਹੜੇ ਦਵਾਈਆਂ ਬੂਟੀਆਂ ਨੇ ਉਹਨਾਂ ਬਾਰੇ ਜਾਣੂ ਕਰਾਉਣਾ, ਜਿਹੜੇ ਵਧੀਆ ਪ੍ਰੋਡਕਟ ਨੇ ਬਾਹਰਲੇ, ਜਿਨ੍ਹਾਂ ਦੀ ਜ਼ਿਆਦਾ ਸੇਲ ਹੈ, ਜਿਨ੍ਹਾਂ ਦੀ ਜ਼ਿਆਦਾ ਵਿਕਰੀ ਹੈ, ਜ਼ਿਆਦਾ ਵਿਕ ਰਹੇ ਨੇ ਮੌਜੂਦਾ ਟਾਈਮ ਦੇ ਵਿੱਚ। ਮੈਂ ਮੌਜੂਦਾ ਟਾਈਮ ਦੀ ਗੱਲ ਕਰਦਾ, ਅੱਜ ਦੀ ਘੜੀ ਇਹਨਾਂ ਪ੍ਰੋਡਕਟਾਂ ਦੀ ਬਹੁਤ ਜ਼ਿਆਦਾ ਵੀਰੇ ਮੰਗ ਹੈ, ਬਹੁਤ ਜ਼ਿਆਦਾ ਵਿਕਦੇ ਨੇ ਇਹ ਪ੍ਰੋਡਕਟ ਨੇ ਜਿਹੜੇ, ਵਿਕਦੇ ਵੀ ਨੇ ਤੇ ਕੰਮ ਵੀ ਕਰਦੇ ਨੇ। ਕਬੂਤਰਬਾਜ਼ੀ ਦੇ ਵਿੱਚ ਸੌ ਦੇ ਵਿੱਚੋਂ ਸੌ ਪਰਸੈਂਟ ਕੰਮ ਵੀ ਕਰਦੇ ਨੇ ਤੇ ਸੇਲ ਵੀ ਬਹੁਤ ਹੈ ਇਹਨਾਂ ਪ੍ਰੋਡਕਟਾਂ ਦੀ ਜਿਹੜੇ ਮੈਂ ਅਪਲੋਡ ਕਰਦਾ। ਆਪਾਂ ਕਿਸੇ ਦਾ ਸਮਾਂ ਨਹੀਂ ਤੁਹਾਡਾ ਖਰਾਬ ਕਰਦੇ। ਇੱਕ ਵਾਰ ਮੇਰਾ ਵੀਰ ਜ਼ਰੂਰ ਬਾਈ ਵਰਤ ਕੇ ਦੇਖਿਓ ਆਹ ਪਾਊਡਰ ਜਿਹੜਾ ਅੱਜ ਆਪਾਂ ਵੀਡੀਓ ਬਣਾਈ ਆ, ਤੇ ਤੁਹਾਡੇ ਕੰਮ ਆਉਣ ਵਾਲੀ ਚੀਜ਼ ਆ ਨਵੇਂ ਕਬੂਤਰਬਾਜ਼ ਭਰਾਵਾਂ ਦੇ। ਬੈਲਜੀਅਮ ਦਾ ਬਣਿਆ ਹੋਇਆ ਪਾਊਡਰ ਆ ਇਹ, ਮੇਡ ਇਨ ਬੈਲਜੀਅਮ। ਕਬੂਤਰਾਂ ਦੀ ਮਸਲਾਂ ਵਾਸਤੇ ਟੌਪ ਕਲਾਸ ਰਿਕਵਰੀ।